ਪ੍ਰਧਾਨ ਸੁਖਵਿੰਦਰ ਸਿੰਘ ਜੀ ਸੰਧੂ, ਜੋ ਕਿ ਸਾਡੇ ਇਸ ਸਾਲ ਦੇ ਰੋਟਰੀ ਕਲੱਬ ਰਤੀਆ ਟਾਊਨ ਦੇ ਪ੍ਰਧਾਨ ਨੇ, ਤੇ ਸੈਕਟਰੀ ਬਾਈ ਹਰਦੀਪ ਸਿੰਘ ਜੀ ਤੇ ਬਾਈ ਕੁਲਵਿੰਦਰ ਸਿੰਘ ਜੀ, ਜੋ ਕਿ ਕੈਸ਼ੀਅਰ ਨੇ ਸਾਡੇ,
ਜਿਹੜੇ ਪਾਤਸ਼ਾਹ ਦੇ ਧਾਮ ਨਾਨਕ ਸਾਹਿਬ
ਤੇ ਇਹਨਾਂ ਦੇ ਸਮੁੱਚੇ ਸਹਿਯੋਗ ਦੇ ਨਾਲ ਜੋ ਡੈਂਟਲ ਚੈੱਕਅਪ ਕੈਂਪ ਹੈ,
ਹੈ
ਹੈਲਥ ਚੈੱਕਅਪ ਕੈਂਪ ਹੈ, ਜਾਂ ਜੋ ਸ਼ੂਗਰ ਵਗੈਰਾ ਦੇ ਟੈਸਟ ਨੇ, ਬਲੱਡ ਪ੍ਰੈਸ਼ਰ ਦੇ ਟੈਸਟ ਨੇ, ਇਹ ਸਾਡਾ ਰੋਟਰੀ ਕਲੱਬ ਦਾ ਇੱਕ ਛੋਟਾ ਜਿਹਾ ਤਹੱਈਆ ਉਪਰਾਲਾ ਹੈ ਤੇ ਉਮੀਦ ਹੈ ਕਿ ਸਾਰਿਆਂ ਦੇ ਸਹਿਯੋਗ ਨਾਲ ਆਪਾਂ ਸਾਰੇ ਕਾਮਯਾਬ ਵੀ ਰਹਾਂਗੇ। ਪਹਿਲਾਂ ਤਾਂ ਅਸੀਂ ਹਰ ਸਾਲ ਬਲੱਡ ਡੋਨੇਸ਼ਨ ਕੈਂਪ ਇੱਥੇ ਆਪਾਂ ਕਰਾਉਂਦੇ ਹੁੰਦੇ ਸੀ, ਸਾਰੀ ਸੰਗਤ ਨੂੰ ਪਤਾ ਹੀ ਹੈ। ਇਸ ਵਾਰ ਨਾ ਕਿਸੇ ਸਾਨੂੰ ਕੋਈ ਟੀਮ ਦੀ ਪਰਮਿਸ਼ਨ ਨਹੀਂ ਮਿਲ ਸਕੀ ਉਸ ਦੀ, ਕਿਉਂਕਿ ਸਾਡਾ ਜ਼ਿਆਦਾ ਫੋਕਸ ਕੀ ਰਿਹਾ, ਔਜਲਾ ਸਾਹਿਬ ਦੀ ਪ੍ਰੇਰਨਾ ਸਦਕਾ ਨਾ ਅਸੀਂ ਕੈਂਸਰ ਚੈੱਕਅਪ ਦੇ ਕੈਂਪ ਵਾਸਤੇ ਲੱਗੇ ਹੋਏ ਸੀ।
ਹੋਇਆ ਜਾਨਵਰ ਸੀ, ਇਹਨੇ ਆਪਣਾ ਕੁਨਬਾ ਇਹਨੇ ਆਪਣਾ ਪਿਤਾ ਸ਼ਾਹਜਹਾਨ ਬਾਦਸ਼ਾਹ, ਜਿਹੜਾ ਕਦੀ ਹਿੰਦੁਸਤਾਨ ਦੇ ਤਖਤ ਤੇ ਬੈਠਾ ਸੀ, ਉਹਨੂੰ ਵੀ ਇਹਨੇ ਕੈਦ 'ਚ ਸੁੱਟ ਕੇ, ਆਪਣੇ ਭਰਾਵਾਂ ਨੂੰ ਮਾਰ ਕੇ ਕੈਦ 'ਚ ਸੁੱਟ ਕੇ ਇਹਨੇ ਲਾਲ ਮਿਰਜ਼ਾ ਆਪਣੀ ਭਰ ਲਾਲ ਮਿਰਜ਼ੇ ਨੂੰ ਲਿਆਈ ਖਲੀਫੇ ਨੇ
ਉਹਦੀ ਪ੍ਰੋਪਰ ਵੈਨ ਜਿਹੜੀ ਆਉਣਾ ਸੀ, ਫਰੀਦਕੋਟ ਜਿਹੜਾ ਮੈਡੀਕਲ ਕਾਲਜ ਹੈ, ਸਾਡੇ ਰੋਟਰੀ ਕਲੱਬ ਦੇ ਵੱਲੋਂ ਨਾ ਇੱਕ ਕੈਂਸਰ ਚੈੱਕਅਪ ਵੈਨ ਉਸ ਨੂੰ ਡੋਨੇਟ ਕਰੀ ਗਈ।
ਇਹਨੇ ਵੱਢੀ ਦੇ ਕੇ ਆਪਣੇ ਉਹ ਗੁਲਾਮ ਨੂੰ ਛੁਡਾਉਣ ਵਾਸਤੇ ਤੇ ਨਾਲ ਇਹਨੇ ਅਹਿਦ ਕਰਦਾ ਖਲੀਫੇ ਦੇ ਨਾਲ ਕਿ ਮੈਂ ਦਾਰੂ ਸ਼ਰਾਬ ਲੜਾ ਦਾਰੂ ਸ਼ਰਾਬ ਕੀ ਹੋਇਆ ਕਰਦਾ ਜਿੱਥੇ ਪਰਦਾ ਦੇ ਵਿੱਚ ਹੁਕਮਰਾਨ ਆਪ ਹੀ ਮੁਸਲਮਾਨ ਹੋਵੇ ਤੇ ਪਰਦਾ ਜਿਹੜੀ ਉਹ ਮੁਸਲਮਾਨ ਹੋਵੇ, ਉਹਨੂੰ ਦਾਰੂ ਸ਼ਰਾਬ ਕਿਹਾ ਜਾਂਦਾ।
ਉਹ ਵੈਨ ਪ੍ਰੋਪਰ ਹੈ, ਸਾਰੇ ਟੈਸਟ ਹੋਣੇ ਸੀ ਕੈਂਸਰ ਦੇ। ਤੇ ਪਰ ਇਹ ਚਾਰ ਪੰਜ ਦਿਨ ਪਹਿਲਾਂ ਕੀ ਹੋਇਆ ਕਿ ਪੰਜਾਬ ਸਰਕਾਰ ਵੱਲੋਂ ਕੋਈ ਫਿਰੋਜ਼ਪੁਰ ਦੇ ਵਿੱਚ ਨਾ ਕੈਂਸਰ ਦਾ ਹਸਪੀਟਲ ਖੋਲ੍ਹਿਆ ਜਾ ਰਿਹਾ, ਤੇ ਸਾਰੀਆਂ ਵੈਨਾਂ ਉਹਨਾਂ ਨੇ ਉੱਥੇ ਬੁਲਾ ਲਈਆਂ। ਤੇ ਹੁਣ ਆਪਾਂ ਨੂੰ ਉਹਨਾਂ ਨੇ ਜਨਵਰੀ ਦਾ ਟਾਈਮ ਦਿੱਤਾ, ਜਨਵਰੀ 'ਚ ਕੋਈ ਡੇਟ ਦੇਖ ਕੇ
ਇਹਨਾਂ ਨੇ ਅਕੀਦੇ ਨੇ ਇੱਕ ਦਾਰੂ ਹਰ ਦਾਰੇ ਇਸਲਾਮ ਦਾਰੂ ਦਾਰੂ ਕੁਫਰ ਜਿਹਦੇ ਵਿੱਚ ਮੁਸਲਮ ਧਰਮ ਦਾ ਨਾਮ ਨਿਸ਼ਾਨ ਹੋਵੇ, ਰਾਜ ਦੇ ਵਿੱਚ ਉਹਨੂੰ ਦਾਰੂ ਕੁਫਰ ਨਹੀਂ।
ਕੋਸ਼ਿਸ਼ ਕਰਾਂਗੇ ਕੋਈ ਕੈਂਸਰ ਕੈਂਸਰ ਚੈੱਕਅਪ ਦਾ ਕੈਂਪ ਆਪਾਂ ਆਰਗੇਨਾਈਜ਼ ਕਰ ਸਕੀਏ, ਕਿਉਂਕਿ ਕੈਂਸਰ ਵਰਗੀਆਂ ਜਿਹੜੀਆਂ ਲਾ ਇਲਾਜ ਬਿਮਾਰੀਆਂ ਨੇ, ਨਾਲੇ ਘਰ ਲੁਟਾ ਬੈਠਦੇ ਆ, ਨਾਲੇ ਘਰਾਂ ਚੋਂ ਜੀ ਚਲੇ ਜਾਂਦੇ ਨੇ।
ਦਾਰੂ ਹਰਬ ਵੇਚਦੇ ਨੇ ਹੁਕਮਰਾਨ ਆਪ ਮੁਸਲਮਾਨ ਹੋਵੇ, ਪਰਦੇ ਦੇ ਕੋਈ ਜਾਮਾ ਧਰਮ ਦਾ ਨੁਮਾਇੰਦਾ ਹੋਵੇ, ਉਹਨੂੰ ਦਾਰੂ ਹੱਕ ਕਹਿੰਦੇ ਨੇ।
ਤੇ ਅਵੇਅਰਨੈਸ ਦੀ ਲੋੜ ਹੈ ਕਿ ਹਰ ਇੱਕ ਨੂੰ ਚੈੱਕਅਪ, ਚਾਹੇ ਉਹ ਬੀਪੀ ਹੈ, ਚਾਹੇ ਸ਼ੂਗਰ ਹੈ,
ਤੇ ਦਾਰੂ ਇਸਲਾਮ ਉਹਨੂੰ ਕਹਿੰਦੇ ਨੇ ਜਿਹੜਾ ਹੁਕਮਰਾਨ ਆਪ ਹੀ ਮੁਸਲਮਾਨ ਹੋਵੇ ਤੇ ਪਰਦਾ ਦੇ ਵਿੱਚ
ਚਾਹੇ ਕੈਂਸਰ ਦੇ ਚੈੱਕਅਪ ਨੇ। ਆਪਾਂ ਡਰਦੇ ਹੁੰਦੇ ਆ ਕਿ ਕਿਤੇ ਡਾਕਟਰ ਵਹਿਮ ਨਾ ਪਾ ਦੇਣ।
ਚੋਰੀ ਹੋਵੇ ਤੇ ਭਾਵੇਂ ਪਿਆਰ ਦੇ ਨਾਲ ਮੁਸਲਿਮ ਧਰਮ ਦੇ ਵਿੱਚ ਨਹੀਂ ਆਉਂਦਾ, ਉਹਨੂੰ ਦਾਰੂ ਇਸਲਾਮ ਕਿਹਾ ਜਾਂਦਾ ਹੈ।
ਦਰਅਸਲ ਜੋ ਬਿਮਾਰੀ ਆਪਣੇ ਅੰਦਰ ਪਨਪ ਰਹੀ ਹੈ ਜਾਂ ਪੈਦਾ ਹੋ ਰਹੀ ਹੈ, ਉਹਨੇ ਤਾਂ ਇੱਕ ਦਿਨ ਬਾਹਰ ਆਉਣਾ ਹੈ। ਤੇ ਇਸ ਕਰਕੇ ਆਪਾਂ ਅਵੇਅਰ ਵੀ ਕਰੀਏ ਸੰਗਤ ਨੂੰ, ਖਾਸ ਕਰਕੇ ਕੈਂਸਰ ਵਰਗੀਆਂ ਜਾਂ ਹੈਪੇਟਾਈਟਸ ਬੀ ਜਾਂ ਹੈਪੇਟਾਈਟਸ ਸੀ ਵਰਗੀਆਂ ਬਿਮਾਰੀਆਂ ਨੇ ਜੋ ਲੀਵਰ ਦੇ ਕੈਂਸਰ ਦਾ ਕਾਰਨ ਬਣਦੀਆਂ ਨੇ।
ਖਲੀਫੇ ਦੇ ਨਾਲ ਇਹ ਗੱਲ ਕਹੀ ਤਲਵਾਰ ਦੀ ਨੋਕ ਤੇ ਮੈਂ ਪਰਦਾ ਦਾਰੂ ਇਸਲਾਮ ਲੈ ਕੇ ਆਵਾਂ ਤੇ ਕਵੀ ਸਦੀ ਪੜਾਂਗੇ ਜਿਹੜੇ ਹਜ਼ੂਰ ਦਾ ਪੀਰ ਕੁਰਾਨ ਤੇ ਮੁਸਲਮਾਨਾਂ ਦੇ ਰਾਜ ਵਿੱਚ ਜ਼ੁਲਮ ਸਾਰੇ
ਇਲਾਜ ਨਾਲੋਂ ਵੀ ਜ਼ਿਆਦਾ ਆਪਾਂ ਨੂੰ ਅਵੇਅਰਨੈਸ ਦੀ ਲੋੜ ਹੈ ਤਾਂ ਕਿ ਹੋਰ ਇਸ ਦੇ ਸ਼ਿਕਾਰ ਨਾ ਹੋਣ। ਚਾਹੇ ਉਹ ਬਲੱਡ ਪ੍ਰੈਸ਼ਰ ਹੈ, ਹੁਣ ਦਸੰਬਰ ਦਾ ਜਾਂ ਜਨਵਰੀ ਦਾ ਮਹੀਨਾ ਠੰਡ ਹੈ ਤੇ ਮੋਸਟਲੀ ਇਹਨਾਂ ਦਿਨਾਂ ਦੇ ਵਿੱਚ ਬੀਪੀ ਵਧਣ ਦੇ ਕਾਰਨ ਹਾਰਟ ਅਟੈਕ ਜਾਂ ਅਧਰੰਗ ਵਰਗੇ ਹਾਦਸੇ ਹੋ ਜਾਂਦੇ ਨੇ ਤੇ ਸਾਰੀ ਉਮਰ ਬੰਦਾ ਜਾਂ ਤਾਂ ਜੇ ਅਧਰੰਗ ਹੋ ਗਿਆ ਤਾਂ ਵੈਸੇ ਪਿਆ ਰਹਿੰਦਾ, ਜੇ ਹਾਰਟ ਅਟੈਕ ਹੋ ਗਿਆ ਤਾਂ ਅਨੇਕਾਂ ਬੱਚੇ ਯਤੀਮ ਹੋ ਜਾਂਦੇ ਨੇ।
ਬਣਾਏ ਬਾਦਸ਼ਾਹ ਨੂੰ ਲਿਖੇ ਹੋਏ ਨੇ ਹਰਫ ਕੁਰਾਨ ਦੇ, ਗੱਲਾਂ ਨਹੀਂ ਕਰਦੇ ਕਾਫਰ ਲੋਕ ਤੇ ਉਹ ਹਿੰਦੁਸਤਾਨ ਹਿੰਦੂ ਦੇ ਨਾਲ ਰਸੂਲ ਏ। ਅੱਲਾਹ ਪਾਕ ਦੀ ਪਾਕ ਦਰਗਾਹ ਅੰਦਰ ਕਾਫਰ ਲੋਕਾਂ ਨੂੰ ਕੌਣ ਕਬੂਲਦਾ?
ਸਾਰੀਆਂ ਸਮਾਜ ਸੇਵੀ ਸੰਸਥਾਵਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਸਮਾਜ ਨੂੰ, ਸੁਸਾਇਟੀ ਨੂੰ ਅਵੇਅਰ ਕਰੀਏ ਕਿ ਉਹ ਪ੍ਰੋਪਰ ਚੈੱਕਅਪ ਕਰਾਉਂਦੇ ਰਹਿਣ।
ਚੰਗਾ। ਅੱਗੋਂ ਔਰੰਗਜ਼ੇਬ ਨੇ ਤੜਕ ਕੇ ਕਿਹਾ, ਅੱਗੋਂ ਰੱਬ ਮੈਂ ਵੀ ਦੀਨ ਇਸਲਾਮ ਫੈਲਾਉਂਦੇ ਜਿਹੜਾ ਨਹੀਂ।
ਤੇ।